ਸਾਧ ਸੰਗਤ ਜੀ, ਆਪਾਂ sahaskriti ਦੀ ਸੰਥਿਆ ਜੋ ਲੜੀਵਾਰ ਇੱਕ ਇੱਕ ਸਲੋਕ ਕਰਕੇ ਕਰ ਰਹੇ ਹਾਂ, ਇਸ ਵਿੱਚ ਜਿੰਨੇ ਵੀ ਮਹਿੰਗੇ ਸ਼ਬਦ ਆਉਂਦੇ ਨੇ, ਕਠਿਨ ਸ਼ਬਦ ਆਉਂਦੇ ਨੇ ਜਾਂ ਜਿੱਥੇ ਜਿੱਥੇ ਇਸ ਦੇ ਵਿਸਰਾਮ ਲੱਗਦੇ ਨੇ, ਉਹ ਆਪਾਂ ਲੜੀਵਾਰ ਸਿੱਖ ਰਹੇ ਹਾਂ। ਤੇ ਪੰਕਤੀ ਆਉਂਦੀ ਹੈ ਸੁਭੰਤ ਤੋਯੰ ਅਚੁੱਤ ਗੁਨੱਗਿਅੰ, ਇੱਥੇ ਵਿਸਰਾਮ ਲਾਉਣਾ ਹੈ ਗੁਨੱਗਿਅੰ ਤੇ।
ਠੀਕ ਹੈ।
ਤੋਯੰ ਉਚਾਰਨ ਕਰਨਾ ਹੈ, ਤੱਤੇ ਔਂਕੜ ਈੜੀ ਸਿਹਾਰੀ ਐੜੇ ਟਿੱਪੀ, ਤੋਯੰ। ਆਪਾਂ ਪਿੱਛੇ ਵੀ ਦੱਸਿਆ ਸੀ ਕਿ ਇਸ ਦਾ ਉਚਾਰਨ ਕਿਵੇਂ ਕਰਨਾ ਹੈ। ਸੁਭੰਤ ਬੋਲਣਾ ਹੈ, ਭੱਬੇ ਦੀ ਉੱਤੇ ਟਿੱਪੀ ਲੱਗੀ ਹੈ, ਸੁਭੰਤ। ਬੱਬੇ ਦੀ ਆਵਾਜ਼ ਉਚਾਰਨ ਨਹੀਂ ਕੱਢਣੀ, ਭੱਬੇ ਦੀ ਆਵਾਜ਼ ਉਚਾਰਨ ਕਰਨੀ, ਸੁਭੰਤ। ਸੁਭੰਤ ਤੋਯੰ ਅਚੁੱਤ ਗੁਨੱਗਿਅੰ, ਗੁਨੱਗਿਅੰ ਉਚਾਰਨ ਕਰਨਾ। ਠੀਕ ਆ, ਜਿਹੜਾ ਥੱਲੇ ਜਈਆ ਲੱਗਾ ਹੈ ਇਹਨੇ ਐੜਾ ਬਣ ਜਾਣਾ ਤੇ ਟਿੱਪੀ ਐੜੇ ਤੇ ਲੱਗ ਜਾਣੀ ਹੈ। ਗੁਨੱਗਿਅੰ, ਹਾਂ, ਹੁਣ ਇੱਥੇ ਨੰਨਾ ਲੱਗਾ ਨਾ।
ਗੁਨੱਗਿਅੰ।
ਪੁਰਾਣੇ ਸਰੂਪਾਂ ਦੇ ਵਿੱਚ ਦੋ ਬੀੜਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਪੁਰਾਤਨ, ਇੱਕ ਤਾਂ ਦਮਦਮਾ ਸਾਹਿਬ ਵਾਲੀ ਬੀੜ ਆ, ਇੱਕ ਕਰਤਾਰਪੁਰ ਸਾਹਿਬ ਵਾਲੀ ਬੀੜ ਆ। ਜਿਹੜੀ ਕਰਤਾਰਪੁਰ ਸਾਹਿਬ ਵਾਲੀ ਬੀੜ ਆ ਉਹ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਲਿਖਵਾਈ ਸੀ ਭਾਈ ਗੁਰਦਾਸ ਜੀ ਤੋਂ, ਤੇ ਜਿਹੜੀ ਦਮਦਮਾ ਸਾਹਿਬ ਵਾਲੀ ਬੀੜ ਆ ਉਹ ਬਾਬਾ ਦੀਪ ਸਿੰਘ ਉਦੋਂ ਉਹਨਾਂ ਨੇ ਲਿਖਵਾਈ ਸੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਠੀਕ ਆ, ਉਹਨਾਂ ਦੋਨਾਂ ਸਰੂਪਾਂ ਦੇ ਵਿੱਚ ਨਾ ਥੋੜ੍ਹੇ ਥੋੜ੍ਹੇ ਸ਼ਬਦਾਂ ਦੇ, ਜਿਵੇਂ ਇੱਥੇ ਨੰਨਾ ਹੈ, ਠੀਕ ਆ, ਸ਼ੁੱਧ ਉਚਾਰਨ ਨੰਨੇ ਦਾ ਹੈ, ਪਰ ਕਈਆਂ 'ਚ ਨਾਣਾ ਲਿਖਿਆ ਹੋਇਆ ਹੈ, ਕਈ ਸਰੂਪਾਂ ਦੇ ਵਿੱਚ ਨਾਣਾ ਲਿਖਿਆ ਹੈ, ਪਰ ਜਿਹੜਾ ਸ਼ੁੱਧ ਉਚਾਰਨ ਹੈ ਨਾ ਇਹ ਨੰਨਾ ਹੈ। ਤੇ ਗੁਨੱਗਿਅੰ ਬੋਲਣਾ ਇਸ ਨੂੰ ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ।
ਠੀਕ ਹੈ।
ਗੁਨੱਗਿਅੰ। ਸੁਭੰਤ ਤੋਯੰ ਅਚੁੱਤ ਗੁਨੱਗਿਅੰ। ਇੱਕ ਨਾ ਬੇਨਤੀ ਕਰਦਾ ਸੰਗਤ ਨੂੰ ਹੋਰ, ਸੋਰਠ ਰਾਗ ਦੇ ਵਿੱਚ ਨਾ ਸੋਰਠ ਤੇ ਅੱਗੇ ਪੰਜ ਅੰਕ ਪਾਇਆ, ਸੋਰਠ ਪੰਜ ਅੰਕ ਪਾਇਆ, ਉਹ ਇਸ ਸਰੂਪਾਂ ਦੇ ਵਿੱਚ ਨਹੀਂ ਆਉਂਦਾ। ਉੱਥੇ ਹੁਣ ਸਰੂਪਾਂ ਦੇ ਵਿੱਚ ਸੋਰਠ ਮਹੱਲਾ ਪੰਜਵਾਂ ਹੀ ਲਿਖਿਆ ਹੈ।
ਠੀਕ ਹੈ।
ਪਰ ਉਹ ਪੁਰਾਤਨ ਸਰੂਪ ਜਿਹੜਾ ਬੀੜ ਦਮਦਮਾ ਸਾਹਿਬ ਵਾਲੀ ਬੀੜ ਹੈ ਨਾ, ਜਿਹੜੀ ਬਾਬਾ ਦੀਪ ਸਿੰਘ ਨੇ ਲਿਖੀ ਹੈ, ਉਹਦੇ ਵਿੱਚ ਸੋਰਠ ਪੰਜਵਾਂ ਹੀ ਲਿਖਿਆ ਹੈ। ਸੋਰਠ ਪੰਜਵਾਂ ਹੀ, ਸੋਰਠ ਤੇ ਅੱਗੇ ਪੰਜ ਅੰਕ ਪਾਇਆ। ਜਿਹੜੇ ਹੁਣ ਸਰੂਪ ਛਪੀ ਜਾਂਦੇ ਨੇ ਜਿੰਨੇ ਵੀ, ਇਹਨਾਂ ਵਿੱਚ ਸੋਰਠ ਮਹੱਲਾ ਪੰਜਵਾਂ ਕਰਤਾ ਇਹਨਾਂ ਨੇ। ਠੀਕ ਹੈ, ਚਲੋ ਆਪਾਂ ਇਸ ਦੁਬਿਧਾ ਵਿੱਚ ਨਹੀਂ ਪੈਣਾ, ਪਰ ਜਿਹੜਾ ਇਹ ਸ਼ੁੱਧ ਉਚਾਰਨ ਨੰਨੇ ਦੇ ਨਾਲ ਹੈ, ਨੰਨਾ ਹੀ ਉਚਾਰਨ ਕਰਨਾ ਹੈ। ਠੀਕ ਆ। ਸੁਬੰਤ ਤੋਯੰ ਅਚੁੱਤ ਗੁਨੱਗਿਅੰ, ਪੂਰਨੰ ਬਹੁਲੋ ਕਿਰਪਾਲਾ, ਇਸ ਨੂੰ ਪੋਲਾ ਉਚਾਰਨ ਕਰਨਾ, ਬਹੁਲੋ ਨਹੀਂ ਪੜਨਾ, ਬਹੁਲੋ ਇਕੱਠਾ ਹੀ ਉਚਾਰਨ ਕਰਨਾ ਤੇ ਪੋਲਾ ਉਚਾਰਨ ਕਰਨਾ। ਬਹੁਲੋ ਕਿਰਪਾਲਾ, ਕੱਕੇ ਦੇ ਪੈਰ ਵਿੱਚ ਰਰ ਲੱਗਾ, ਛੇਤੀ ਦੇ ਨਾਲ ਉਚਾਰਨ ਕਰਨਾ, ਜਲਦੀ ਦੇ ਨਾਲ ਕਿਰਪਾਲਾ। ਇਸ ਪੰਕਤੀ ਦਾ ਵਿਸਰਾਮ ਤੁਹਾਨੂੰ ਪਤਾ ਲੱਗ ਗਿਆ ਗੁਣਗਿਅੰਗ ਤੇ।
ਹਾਂਜੀ।
ਠੀਕ ਹੈ। ਅੱਗੇ ਪੰਕਤੀ ਉਹਦੀ ਗੰਭੀਰੰ। ਗੰਭੀਰੰ ਉੱਚੈ ਸਰਬੱਗ ਅਪਾਰਾ। ਸਰਬੱਗ ਉਚਾਰਨ ਕਰਨਾ ਅਧਕ ਲਾ ਕੇ, ਭਾਵ ਕਿ ਇਸ ਨੂੰ ਭਾਰਾ ਉਚਾਰਨ ਕਰਨਾ, ਸਰਬਗ ਨਹੀਂ ਪੜਨਾ, ਸਰਬੱਗ। ਗੰਭੀਰੰ ਉੱਚੈ, ਚੱਚੇ ਦਲਾਵਾਂ ਉੱਚੈ ਤੇ ਸਰਬੱਗ ਅਪਾਰਾ। ਸਮਝ ਲੱਗੀ ਨਾ ਇਸ ਦੀ?
ਹਾਂਜੀ।
ਹਾਂ, ਸਰਬੱਗ ਅਪਾਰਾ। ਅੱਗੇ ਪੰਕਤੀ ਆ ਗਈ ਪ੍ਰੀਤਿਆ, ਭੱਬੇ ਦੇ ਪੈਰ ਵਿੱਚ ਰਾਰਾ ਤੇ ਸਿਹਾਰੀ ਲੱਗੀ ਏ, ਤੱਤੇ ਦੀ ਸਿਹਾਰੀ ਐੜੇ ਕੰਨਾ, ਪ੍ਰੀਤਿਆ।
ਪ੍ਰੀਤਿਆ।
ਹਾਂ, ਪ੍ਰੀਤਿਆ ਨਹੀਂ ਬੋਲਣਾ, ਪ੍ਰੀਤਿਆ।
ਪ੍ਰੀਤਿਆ।
ਹਾਂ, ਪ੍ਰੀਤਿਆ, ਪੈਰ ਵਿੱਚ ਰਾ ਲੱਗਾ ਨਾ।
ਹਾਂਜੀ।
ਜੇ ਰਾਰਾ ਇੱਥੇ ਲੱਗਦਾ ਸਾਹਮਣੇ ਫਿਰ ਪ੍ਰੀਤਿਆ ਬਣਨਾ ਸੀ, ਪਰ ਇਹ ਲੱਗਾ ਪੈਰ ਵਿੱਚ ਰਾਰਾ। ਕਈ ਗ੍ਰੰਥੀ ਸਿੰਘ ਵੀ ਇਸ ਨੂੰ ਪ੍ਰੀਤਿਆ ਪੜ੍ਹ ਜਾਂਦੇ ਆ, ਕਿਉਂਕਿ ਇੱਥੇ ਲੱਗਾ ਪੈਰ ਵਿੱਚ ਰਾਰਾ, ਪੈਰ ਵਿੱਚ ਰਾਰਾ ਤੇ ਜਦੋਂ ਬੋਲਾਂਗੇ ਜਲਦੀ ਦੇ ਨਾਲ ਉਚਾਰਨ ਹੋਵੇਗਾ। ਪ੍ਰੀਤਿਆ।
ਪ੍ਰੀਤਿਆ।
ਹਾਂ, ਪ੍ਰੀਤਿਆ ਪ੍ਰਿਯੰ, ਇਹ ਪ੍ਰਿਯੰ ਉਚਾਰਨ ਕਰਨਾ। ਪੱਪੇ ਦੇ ਪੈਰ ਵਿੱਚ ਰਾਰਾ ਹੈ, ਸਿਹਾਰੀ ਲੱਗੀ ਹੈ, ਐੜੇ ਉੱਤੇ ਟਿੱਪੀ ਲੱਗੀ ਹੈ, ਪ੍ਰਿਯੰ। ਪ੍ਰੀਤਿਆ ਪ੍ਰਿਯੰ ਵਿਸਰਾਮ ਚਰਣੰ। ਵਿਸਰਾਮ ਜਲਦੀ ਦੇ ਨਾਲ ਉਚਾਰਨ ਕਰਨ, ਜਿੱਥੇ ਪੈਰ ਵਿੱਚ ਜਿੱਥੇ ਵੀ ਰਾਰਾ ਆ ਜੇ ਨਾ, ਪੈਰ ਵਿੱਚ ਅੱਖਰ ਜਿਹੜਾ ਆਵੇ ਉਹ ਜਲਦੀ ਦੇ ਨਾਲ ਉਚਾਰਨ ਕਰਨਾ। ਵਿਸਰਾਮ ਚਰਣੰ, ਨਾਣੇ ਦੀ ਆਵਾਜ਼ ਉਚਾਰਨ ਕਰਨੀ ਹੈ। ਚਰਣੰ।
ਚਰਣੰ।
ਹਾਂ। ਅੱਗੇ ਪੰਕਤੀ ਆਉਂਦੀ ਅਨਾਥ ਨਾਥੇ ਨਾਨਕ ਸਰਣੰ। ਇਸ ਨੂੰ ਨਾਥ ਨਾਥੇ ਨਹੀਂ ਪੜ ਜਾਣਾ, ਇੱਥੇ ਲੱਗਾ ਐੜਾ ਅੱਗੇ ਅਨਾਥ, ਅਨਾਥ ਐੜੀ ਦੀ ਆਵਾਜ਼ ਉਚਾਰਨ ਕਰਨੀ ਹੈ। ਅਨਾਥ ਨਾਥੇ ਨਾਨਕ ਸਰਣੰ। ਸਰਣੰ ਉਚਾਰਨ ਕਰਨਾ, ਆਪਾਂ ਪਿੱਛੇ ਵੀ ਦੱਸਿਆ ਸੀ ਕਿ ਇਸ ਨੂੰ ਸ਼ਰਣੰ ਨਹੀਂ ਬੋਲਣਾ, ਸੱਸੇ ਦੀ ਆਵਾਜ਼ ਉਚਾਰਨ ਕਰਨੀ, ਸਰਣੰ।
ਸਰਣੰ।
ਹਾਂ, ਨਾਨੇ ਦੀ ਆਵਾਜ਼ ਉਚਾਰਨ ਹੋਵੇ ਤੇ ਸੱਸੇ ਦੀ ਆਵਾਜ਼ ਉਚਾਰਨ ਹੋਵੇ, ਸਰਣੰ।
ਠੀਕ ਹੈ।
ਸਾਰੀ ਪੰਕਤੀ ਸਮਝ ਲੱਗੀ ਨਾ?
ਹਾਂਜੀ।
ਸੁਭੰਤ ਤੋਯੰ ਅਚੁੱਤ ਗੁਣਗਿਅੰ ਪੂਰਨੰ ਬਹੁਲੋ ਕਿਰਪਾਲਾ ਗੰਭੀਰੰ ਊਚੈ ਸਰਬੱਗ ਅਪਾਰਾ ਪ੍ਰੀਤਿਆ ਪ੍ਰੇਯੰ ਵਿਸਰਾਮ ਚਰਣੰ ਅਨਾਥ ਨਾਥੇ ਨਾਨਕ ਸਰਣੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।